ਹੜ੍ਹ ਪ੍ਰਭਾਵਿਤ ਗੁੱਜਰ ਭਾਈਚਾਰੇ ਨੇ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਲਾਈ ਗੁਹਾਰ। ਪੰਜਾਬ ਵਿੱਚ ਆਏ ਹੜ੍ਹ ਕਾਰਨ ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਸਭਾ ਤੋਂ ਵੱਧ ਪ੍ਰਭਾਵਿਤ ਹੋਏ ਹਨ, ਜਿੱਥੇ ਕਿ ਉਹਨਾਂ ਦਾ ਸਾਰਾ ਕੀਮਤੀ ਸਮਾਨ, ਤੂੜੀ, ਪਸ਼ੂਆਂ ਦਾ ਚਾਰਾ ਹੜ੍ਹ ਦੇ ਪਾਣੀ ਵਿੱਚ ਰੁੜ ਚੁੱਕਾ ਹੈ ਤੇ ਉੱਥੇ ਹੀ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਵੀ ਬਰਬਾਦ ਹੋ ਚੁੱਕੀ ਹੈ। ਇਸ ਹੜ੍ਹ ਦੇ ਪਾਣੀ ਨੇ ਜਿੱਥੇ ਡੇਰਾ ਬਾਬਾ ਨਾਨਕ ਦੇ ਸੌ ਪਿੰਡਾਂ ਦੇ ਵਿੱਚ ਆਪਣਾ ਕਹਿਰ ਮਚਾਇਆ, ਉੱਥੇ ਹੀ ਗੁੱਜਰ ਭਾਈਚਾਰੇ ਦੇ ਕੋਲ ਪਰਾਲੀ ਅਤੇ ਹੋਰ ਕੀਮਤੀ ਸਮਾਨ ਇਸ ਦੀ ਭੇਂਟ ਚੜਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਗੁੱਜਰ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਵਿੱਚ ਰਾਵੀ ਦਰਿਆ ਦੇ ਵਿੱਚ ਆਏ ਹੜ੍ਹ ਕਾਰਨ ਉਹਨਾਂ ਦਾ ਕੀਮਤੀ ਸਮਾਨ ਸਾਰਾ ਪਾਣੀ 'ਚ ਰੁੜ ਗਿਆ ਹੈ ਅਤੇ ਆਪਣੇ ਪਸ਼ੂਆਂ ਅਤੇ ਆਪਣੇ ਬਾਲ ਬੱਚਿਆਂ ਦੀ ਬਹੁਤ ਮੁਸ਼ਕਲ ਨਾਲ ਜਾਨ ਬਚਾਈ ਹੈ। ਉਹਨਾਂ ਦੱਸਿਆ ਕਿ ਇਸ ਵੇਲੇ ਉਹਨਾਂ ਆਪਣੀ ਸ਼ਰਨ ਪਿੰਡ ਸ਼ਾਹਪੁਰ ਜਾਜਨ ਦੀ ਦਾਣਾ ਮੰਡੀ ਵਿੱਚ ਲਈ ਹੈ, ਜਿੱਥੇ ਕਿ ਇਸ ਵੇਲੇ ਅੱਠ ਡੇਰਿਆਂ ਦੇ ਲੋਕ ਆਪਣੇ ਡੰਗਰਾਂ ਸਮੇਤ ਰਹਿ ਰਹੇ ਹਨ ਅਤੇ ਪਸ਼ੂਆਂ ਲਈ ਕੋਈ ਚਾਰਾ ਨਹੀਂ ਹੈ ਅਤੇ ਨਾ ਹੀ ਖਾਣ ਲਈ ਕੋਈ ਰੋਟੀ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਸ਼ੂਆਂ ਲਈ ਚਾਰਾ ਤੇ ਖਾਣ ਪੀਣ ਦਾ ਸਮਾਨ ਦਾ ਇੰਤਜ਼ਾਮ ਕੀਤਾ ਜਾਵੇ।
ਕੀ ਕਹਿਣਾ ਚਾਹੋਗੇ ਜੀ ਜੋ ਹੜ੍ਹਾਂ ਦੀ ਮਾਰ?
ਅਸੀਂ ਨਾ ਘੋਨੇਵਾਲ ਤੋਂ ਉੱਠ ਕੇ ਆਏ ਆ ਤੇ ਇੱਥੇ ਸ਼ਾਹਪੁਰ ਮੰਡੀ 'ਚ ਬੈਠੇ ਆ। ਸਾਡੇ ਡੰਗਰ ਜਿਹੜੇ ਆ, ਅੱਠ ਡੇਰੇ ਸਾਡੇ, ਚਾਰ ਨਾਲ ਸਾਡੇ ਡੇਰੇ ਆਏ ਛੇ- ਘੋਨੇਵਾਲ ਤੋਂ ਉੱਠ ਕੇ ਵੀਰ, ਚਾਰ ਡੇਰੇ ਸਾਡੇ ਆਏ ਸ਼ਾਹਪੁਰ ਸੱਕੀ ਲਾਗੋਂ ਉੱਠ ਕੇ। ਇੱਥੇ ਨਾ ਕੋਈ ਜਥੇਬੰਦੀ ਵਾਲਾ ਕੋਈ ਬੰਦਾ ਪੁੱਜਿਆ ਸੀ, ਨਾ ਹੀ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਜਾਂ ਕੋਈ ਵੀ ਸਾਨੂੰ ਸਰਕਾਰ ਵੱਲੋਂ ਕੋਈ ਹਦਾਇਤ ਨਹੀਂ ਹੋਈ। ਸਾਡੇ ਡੰਗਰ ਆ ਚਾਰ ਪੰਜ ਦਿਨ ਹੋ ਗਏ ਭੁੱਖੇ ਭਾਣੇ ਇੱਥੇ ਬੱਚੇ ਡੰਗਰ ਜਿਹੜੇ ਇੱਥੇ ਮੰਡੀ ਦੇ ਵਿੱਚ ਸਾਰੇ ਬੈਠੇ ਨੇ। ਸਾਡੇ ਕੋਲ ਕੋਈ ਰਾਸ਼ਨ।
ਕਿੰਨਾ ਹਾਲਾਤਾਂ ਦੇ ਵਿੱਚ ਜਿਹੜੇ ਤੁਸੀਂ ਉੱਥੋਂ ਉੱਠ ਕੇ ਆਏ ਹੋ, ਕਿਵੇਂ ਜਿਹੇ ਹਾਲਾਤ ਸੀ ਉਦੋਂ?
ਬਹੁਤ ਜ਼ਿਆਦਾ ਖਰਾਬ ਹਾਲਾਤ ਸੀ। ਸਾਡੇ ਡੇਰਾ, ਭਾਂਡਾ, ਜੀਕਰੇ ਜੋ ਭਾਂਡੇ, ਜੋ ਵੀ ਸਮਾਨ ਸਾਡਾ ਸਾਰਾ ਘਰ ਦਾ ਰੁੜ ਗਿਆ। ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ। ਅਸੀਂ ਸਿਰਫ ਆਪਣੀ ਮਾਲ ਨੂੰ ਲੈ ਕੇ, ਆਪਣੀ ਜਾਨ ਨੂੰ ਲੈ ਕੇ ਬਚੇ ਸਰ।
ਤੇ ਅੱਜ ਕੱਲ ਤੇ ਜਥੇਬੰਦੀਆਂ ਕਾਫੀ ਲੋਕਾਂ ਦੀ ਮਦਦ ਕਰ ਰਹੀਆਂ, ਪਸ਼ੂਆਂ ਦਾ ਚਾਰਾ।
ਸਾਡੇ ਕੋਲ ਸਰ ਕੋਈ ਨਹੀਂ ਪੁੱਜਿਆ ਜੀ ਹੁਣ।
ਕੋਈ ਪ੍ਰਸ਼ਾਸਨ ਅਧਿਕਾਰੀ?
ਸਾਡੇ ਕੋਲ ਕੋਈ ਨਹੀਂ ਪੁੱਜਿਆ ਜੀ।
ਅਸੀਂ ਇਹ ਸਰਕਾਰ ਕੋਲ ਮਦਦ ਕਰਨੇ ਆ ਵੀ ਸਾਡੀ ਵੀ ਕੋਈ ਮਦਦ ਕਰੋ ਗਰੀਬਾਂ ਦੀ। ਅਸੀਂ ਵੋਟਾਂ ਪਾਉਂਦੇ ਆ, ਇੱਥੇ ਹੀ ਪਾਉਂਦੇ ਆ, ਇਸੇ ਪੰਜਾਬ ਦੇ ਅਸੀਂ ਵਸੀ- ਵਸੀਕੇ ਬੰਦੇ ਆ। ਸਾਡੀ ਜ਼ਮੀਨ ਹੈ, ਰਜਿਸਟਰੀ ਹੈ, ਆਧਾਰ ਕਾਰਡ ਹੈ, ਹਰ ਇੱਕ ਚੀਜ਼ ਸਾਡੇ ਇੱਥੇ, ਸਾਨੂੰ ਅੱਜ ਤੱਕ ਕੋਈ ਮਿਲਿਆ ਨਹੀਂ।
ਨਾ ਗੋਖਾ।
ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਹੜ੍ਹ ਦੀ ਮਾਰ ਪਈ?
ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਨੂੰ ਇੱਥੇ ਤਿੰਨ ਚਾਰ ਦਿਨ ਹੋ ਗਏ ਆਇਆਂ ਨੂੰ, ਸਾਨੂੰ ਨਾ ਕੋਈ ਤੂੜੀ ਹੈ, ਨਾ ਕਿਤੇ ਕੁਝ ਮਿਲਿਆ ਹੈ, ਨਾ ਹੀ ਕੋਈ ਸਰਕਾਰ ਵੱਲੋਂ ਕੁਝ ਮਿਲਿਆ ਹੈਗਾ। ਸਾਡੇ ਨਿੱਕੇ ਨਿੱਕੇ ਬੱਚੇ ਆ, ਅਸੀਂ ਸਿਰਫ ਆਪਣਾ ਡੰਗਰ ਲੈ ਕੇ ਆਏ ਆ ਇੱਥੇ। ਸਾਡਾ ਸਮਾਨ ਸਭ ਕੁਝ ਪਾਣੀ 'ਚ ਉੱਥੇ ਹੀ ਰੁੜ ਗਿਆ ਹੈ ਤੇ ਸਾਨੂੰ ਕੁਝ ਮਿਲਿਆ ਨਹੀਂ ਹੈਗਾ ਸਰਕਾਰ ਵੱਲੋਂ। ਦੋ ਤਿੰਨ ਡੇਰੇ ਸਾਡੇ ਝੰਗੀਓਂ ਆਏ ਆ, ਚਾਰ ਪੰਜ ਡੇਰੇ ਸਾਡੇ ਸ਼ਾਹਪੁਰੋਂ ਆਏ ਆ। ਬਹੁਤ ਜ਼ਿਆਦਾ ਮਾੜੀ ਹਾਲਾਤ ਆ ਉੱਤੇ ਬਥੇਰਾ। ਹੁਣ ਕੁਛ ਨਹੀਂ ਸਾਡਾ ਹੈਗਾ, ਕੱਚੇ ਘਰ ਹੈਗੇ ਹੀ ਸਾਡੇ, ਉਹ ਵੀ ਸਭ ਕੁਝ ਰੁੜ ਗਿਆ ਹੈਗਾ। ਬੱਚਿਆਂ ਲਈ ਕੱਪੜੇ ਨਹੀਂ ਹੈਗੇ, ਆਪਣੇ ਲਈ ਕੱਪੜੇ ਨਹੀਂ ਹੈਗੇ, ਨੰਗੇ ਤੁਰੇ ਫਿਰਦੇ ਆ। ਕੁਛ ਡੰਗਰਾਂ ਲਈ ਖਾਣ ਲਈ ਨਹੀਂ ਆਪਣਾ ਕੋਈ ਰਾਸ਼ਨ ਨਹੀਂ, ਕੋਈ ਬਰਤਨ ਨਹੀਂ, ਕੋਈ ਕੁਛ ਨਹੀਂ ਹੈਗਾ।
ਕਿਸੇ ਸਮਾਜ ਸੇਵੀ ਜਥੇਬੰਦੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਕਿਸੇ ਨੇ ਨਹੀਂ ਕੁਛ ਕੀਤਾ ਹੈਗਾ, ਸਾਨੂੰ ਤੇ ਕਿਸੇ ਨੇ ਪਾਣੀ ਵੀ ਨਹੀਂ ਪਿਆਲਿਆ ਹੈਗਾ। ਅਸੀਂ ਇੱਥੇ ਮੰਡੀ ਚ ਆਣ ਕੇ ਰੁਕੇ ਆ ਉਸ ਦਿਨ ਦੇ।
ਕੀ ਮੰਗ ਕਰਦੇ ਆਪਾਂ?
ਅਸੀਂ ਤੇ ਇਹੋ ਹੀ ਕਹਿੰਦੇ ਹਾਂ, ਸਾਡੇ ਡੰਗਰਾਂ ਦੀ ਰਿਹਾਇਸ਼ ਕਰਨ, ਸਾਡੀ ਰਿਹਾਇਸ਼ ਕਰਨ ਗਰੀਬਾਂ ਦੀ। ਅਸੀਂ ਇਹੋ ਹੀ ਮੰਗਣੇ ਆ, ਅਸੀਂ ਕੀ ਮੰਗਣਾ ਹੋਰ? ਕੁਛ ਨਹੀਂ। ਆ ਵੇਖੋ ਤੁਹਾਡੇ ਸਾਹਮਣੇ ਗੋਬਰ ਚ ਬੱਧੇ ਹੈਗੇ ਆ, ਚਾਰ ਪੰਜ ਦਿਨ ਹੋ ਗਏ। ਲੋਕਾਂ ਨੂੰ ਚਾਰ ਮਿਲਣ ਡਿਆ, ਸਭ ਕੁਝ ਮਿਲਣ ਡਿਆ, ਸਾਡੇ ਪਸ਼ੂਆਂ ਨੂੰ ਕੁਛ ਨਹੀਂ ਮਿਲਿਆ ਹੈਗਾ। ਆ ਭੁੱਖੇ ਖਲਿਆਰੇ ਹੀ ਉਦਣ ਦੇ ਇੱਥੇ ਹੀ ਬੈਠੇ ਆ। ਸਾਰਾ ਦਿਨ ਬਾਰਾਂ ਵਜੇ ਤੱਕ ਬੱਧੇ ਰਹਿੰਦੇ, ਕਿੱਥੇ ਖੋਲ ਕੇ ਕਿੱਥੇ ਖੜੀਏ ਇਹਨਾਂ ਨੂੰ? ਤੇ ਸੜਕਾਂ ਤੇ ਚਾੜੀਏ ਤੇ ਲੋਕੀ ਗਾਲਾਂ ਕੱਢਦੇ ਆ, ਕਿੱਥੇ ਲੈ ਕੇ ਜਾਈਏ ਅਸੀਂ?
ਨੇ
ਕੁਛ ਨਹੀਂ ਸਾਡੇ ਕੋਲ ਕੁਛ ਨਹੀਂ ਪੁੱਜਿਆ ਹੈਗਾ। ਸਾਡੀ ਕਿਸੇ ਨੇ ਕੋਈ ਪੁੱਛ ਮੰਗ ਨਹੀਂ ਕੀਤੀ ਕਿ ਨਾ ਸਾਡੇ ਕੋਲ ਆਏ। ਤੁਸੀਂ ਅੱਜ ਪਹਿਲੇ ਦਿਨ ਆਏ ਆ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਅਸੀਂ ਮਸਾਂ ਆਪਣੇ ਬੱਚੇ ਲੈ ਕੇ ਤੇ ਡੰਗਰ ਲੈ ਕੇ ਇੱਥੇ ਪਹੁੰਚੇ ਆ।